Rajkummar Rao, Shraddha Kapoor, Pankaj Tripathi, Abhishek Banerjee ਅਤੇ ਅਪਾਰ ਸ਼ਕਤੀ ਖੁਰਾਨਾ ਸਟਾਰਰ ਫਿਲਮ Stree two, ਜੋ ਕਿ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ, ਅਜੇ ਵੀ ਬਾਕਸ ਆਫਿਸ ਤੇ ਚੰਗਾ ਪ੍ਰਦਰਸ਼ਨ ਕਰ ਰਹੀ ਹੈ। ਹੁਣ ਇਸ ਫਿਲਮ ਨੇ ਇੱਕ ਹੋਰ ਵੱਡਾ ਰਿਕਾਰਡ ਆਪਣੇ ਨਾਮ ਕਰ ਲਿਆ ਹੈ। ਦਰਅਸਲ ਇਹ ਫਿਲਮ ਆਪਣੇ ਸੱਤਵੇਂ ਵੀਕਐਂਡ ਦੇ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਫਿਲਮ ਬਣ ਗਈ ਹੈ। ਇਹ ਰਿਕਾਰਡ ਬਣਾਉਣ ਤੋਂ ਬਾਅਦ Stree two ਨੇ ਨਾ ਸਿਰਫ ਐਸ ਐਸ ਰਾਜਮੌਲੀ ਪ੍ਰਭਾਸ ਦੀ Bahubali two ਨੂੰ ਮਾਤ ਦਿੱਤੀ, ਸਗੋਂ ਐਸ ਐਸ ਰਾਜਮੌਲੀ, ਰਾਮਚਰਨ, ਜੂਨੀਅਰ ਐਨ ਟੀ ਆਰ ਦੀ ਟ੍ਰਿਪਲ ਆਰ ਅਤੇ ਪ੍ਰਸ਼ਾਂਤ ਨੀਲ ਯਸ਼ ਦੀ ਫਿਲਮ K G F two ਨੂੰ ਵੀ ਮਾਤ ਦਿੱਤੀ ਹੈ। ਰਿਪੋਰਟ ਮੁਤਾਬਿਕ Stree two ਨੇ ਸੱਤਵੇਂ ਸ਼ੁੱਕਰਵਾਰ ਨੂੰ ਨੱਬੇ ਲੱਖ ਰੁਪਏ ਦਾ ਕਲੈਕਸ਼ਨ ਕੀਤਾ ਸੀ, ਪਰ ਸ਼ਨੀਵਾਰ ਨੂੰ ਫਿਲਮ ਦਾ ਕਲੈਕਸ਼ਨ ਇੱਕ ਸੌ ਤੀਹ ਫੀਸਦੀ ਤੋਂ ਜ਼ਿਆਦਾ ਵੱਧ ਕੇ ਦੋ ਪੁਆਇੰਟ ਇੱਕ ਕਰੋੜ ਰੁਪਏ ਹੋ ਗਿਆ ਅਤੇ ਐਤਵਾਰ ਨੂੰ ਇਹ ਅੰਕੜੇ ਹੋਰ ਵੀ ਵੱਧ ਗਏ ਅਤੇ ਫਿਲਮ ਨੇ ਲੀਡ ਲੈ ਲਈ, ਦੋ ਪੁਆਇੰਟ ਛਿਆਸਠ ਕਰੋੜ ਰੁਪਏ ਇਕੱਠੇ ਕੀਤੇ। ਇਸ ਹਿਸਾਬ ਦੇ ਨਾਲ Stree two ਦਾ ਵੀਕਐਂਡ ਕਲੈਕਸ਼ਨ ਪੰਜ ਪੁਆਇੰਟ ਛਿਆਸਠ ਕਰੋੜ ਰੁਪਏ ਹੋ ਗਿਆ ਹੈ ਅਤੇ ਫਿਲਮ ਦਾ ਕੁੱਲ ਕਲੈਕਸ਼ਨ ਹੁਣ ਤੱਕ ਪੰਜ ਸੌ ਅੱਠ ਅੱਠ ਪੁਆਇੰਟ ਦੋ ਪੰਜ ਕਰੋੜ ਰੁਪਏ ਹੋ ਗਿਆ ਹੈ। ਇਸ ਤੋਂ ਇਲਾਵਾ ਇਸ ਮਾਮਲੇ ਦੇ ਵਿੱਚ ਇਹ ਕੁਝ ਵੱਡੀਆਂ ਫਿਲਮਾਂ ਤੋਂ ਵੀ ਅੱਗੇ ਨਿਕਲ ਗਈ ਹੈ। ਸਭ ਤੋਂ ਪਹਿਲਾਂ ਪ੍ਰਭਾਸ ਸਟਾਰਰ ਫਿਲਮ Bahubali two ਦੀ ਗੱਲ ਕਰੀਏ ਤਾਂ ਇਸ ਨੇ ਆਪਣੇ ਸੱਤਵੇਂ ਹਫ਼ਤੇ ਦੇ ਵਿੱਚ ਸਿਰਫ ਪੰਜ ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਉਸੇ ਸਮੇਂ ਜੂਨੀਅਰ ਐਨ ਟੀ ਆਰ ਅਤੇ ਰਾਮਚਰਨ ਦੀ ਟ੍ਰਿਪਲ ਆਰ ਨੇ ਆਪਣੇ ਸੱਤਵੇਂ ਹਫ਼ਤੇ ਦੇ ਵਿੱਚ ਚਾਰ ਪੁਆਇੰਟ ਪੰਜ ਕਰੋੜ ਰੁਪਏ ਇਕੱਠੇ ਕੀਤੇ ਸਨ, ਜਦੋਂ ਕਿ ਯਸ਼ ਦੀ K G F two ਨੇ ਇੱਕ ਪੁਆਇੰਟ ਚੁਰਾਨਵੇਂ ਕਰੋੜ ਰੁਪਏ ਅਤੇ ਨਾਗ ਅਸ਼ਵਿਨ ਦੀ ਕਲਕੀ ਅਠਾਈ ਅਠਾਨਵੇਂ ਏ ਡੀ ਸਿਰਫ ਪੰਦਰਾਂ ਲੱਖ ਰੁਪਏ ਵਿੱਚ ਹੀ ਕਮਾ ਸਕੀ ਸੀ। ਤੁਹਾਨੂੰ ਦੱਸ ਦਈਏ ਕਿ Stree two ਇੱਕ ਕਾਮੇਡੀ ਹਾਰਰ ਫਿਲਮ ਹੈ। ਇਸ ਦਾ ਨਿਰਦੇਸ਼ਨ ਅਮਰ ਕੌਸ਼ਿਕ ਦੁਆਰਾ ਕੀਤਾ ਗਿਆ ਹੈ। ਨੀਰੇਟ ਭੱਟ ਦੁਆਰਾ ਲਿਖਿਆ ਅਤੇ ਮੈਡੋਕ ਫਿਲਮਜ਼ ਅਤੇ ਜੀਓ ਸਟੂਡੀਓ ਦੁਆਰਾ ਸਾਂਝੇ ਤੌਰ ਤੇ ਨਿਰਮਿਤ ਹੈ। ਇਹ ਮੈਡੋਕ ਅਲੌਕਿਕ ਬ੍ਰਹਮੰਡ ਦੀ ਪੰਜਵੀਂ ਕਿਸ਼ਤ ਹੈ ਅਤੇ ਇਸਤਰੀ ਦਾ ਸੀਕੁਅਲ ਹੈ। ਫਿਲਮ ਦੇ ਵਿੱਚ ਰਾਜਕੁਮਾਰ ਰਾਓ, Shraddha Kapoor, ਪੰਕਜ ਤ੍ਰਿਪਾਠੀ, ਅਭਿਸ਼ੇਕ ਬੈਨਰਜੀ ਅਤੇ ਅਪਾਰ ਸ਼ਕਤੀ ਖੁਰਾਨਾ ਅਹਿਮ ਭੂਮਿਕਾਵਾਂ ਦੇ ਵਿੱਚ ਨਜ਼ਰ ਆ ਰਹੇ ਨੇ। ਫਿਲਮ ਦੀ ਕਹਾਣੀ ਵਿੱਕੀ ਅਤੇ ਉਸ ਦੇ ਦੋਸਤਾਂ ਦੇ ਆਧਾਰਿਤ ਹੈ, ਜਿਨ੍ਹਾਂ ਨੂੰ ਸਰਕਟੇ ਨੂੰ ਹਰਾਉਣਾ ਹੁੰਦਾ ਹੈ, ਜੋ ਚੰਦੇਰੀ ਦੀਆਂ ਔਰਤਾਂ ਨੂੰ ਅਗਵਾ ਕਰ ਰਿਹਾ ਹੈ। ਹੁਣ ਇਹ O T T platform ਤੇ ਜਲਦ ਰਿਲੀਜ਼ ਹੋਣ ਵਾਲੀ ਹੈ। ਤੁਸੀਂ ਇਸ ਫਿਲਮ ਨੂੰ ਘਰ ਬੈਠੇ ਪ੍ਰਾਈਮ ਵੀਡੀਓ ਤੇ ਦੇਖ ਸਕਦੇ ਹੋ। ਹੁਣ ਦੇਖਣਾ ਇਹ ਹੈ ਕਿ ਫਿਲਮ O T T ਤੇ ਕੀ ਕਮਾਲ ਦਿਖਾਉਂਦੀ ਹੈ।